ਅਕਸਰ ਹੀ ਪਿੰਡਾਂ ਦੇ ਵਿੱਚ ਜੇ ਅਸੀਂ ਘਰਾਂ ਦੇ ਵਿੱਚ ਮੰਜੇ ਦੇਖਦੇ ਹਾਂ, ਉਹ ਮੰਜੇ ਛੋਟੇ ਹੁੰਦੇ ਨੇ, ਪਰ ਇਹ ਜਿਹੜਾ ਮੰਜਾ ਹੈ ਇਹ ਐਡਾ ਵੱਡਾ ਮੰਜਾ ਹੈ ਕਿ ਤੁਸੀਂ ਅ, ਦੇਖ ਹੀ ਸਕਦੇ ਹੋ ਕਿ ਇੱਥੇ ਬਹੁਤ ਲੋਕੀ ਇੱਕ ਟਾਈਮ ਤੇ ਇੱਥੇ ਰੈਸਟ ਕਰ ਸਕਦੇ ਨੇ ਕੁਛ।
ਸਾਡੀ ਬਰਾਦਰੀ ਕੋ ਖੋਤੇ ਘੋੜੇ ਬਾਅਦ ਆਉਂਦੇ ਨਾ, ਕੋਈ ਹਲਵਾਈ ਦਾ ਕੰਮ ਕਰਦਾ, ਕੋਈ ਫਰੂਟ ਦਾ ਕਰਦਾ, ਕੋਈ ਕੱਪੜੇ ਦਾ ਕੰਮ ਕਰਦਾ, ਸ਼ਾਮਾਂ ਨੂੰ ਇੱਥੇ ਰਮਾਨ ਕਰਦੇ ਆ ਰਹੇ। ਸਾਡੇ ਸਾਡੇ ਪ- ਪਰਜਾ ਬਰਾਦਰੀ ਦੇ ਬੱਚੇ ਸਾਰੇ ਹੀ ਕੋਈ ਪਹਿਲਵਾਨੀ ਕਰਦੇ ਆ, ਪਹਿਲਵਾਨੀ ਕਰਦੇ ਮੁੜ ਕੇ ਰਾਤ ਨੂੰ ਇੱਥੇ ਆ ਕੇ ਭੁੜਕਦੇ ਆ। ਪੰਤਾਲੀ ਕਿਲੋ ਵਾਣ ਲੱਗਦਾ, ਸਾਲ ਬਾਅਦ ਨਵਾਂ ਬਣਾਉਂਦੇ ਆ ਆਪਾਂ। ਰੁਪਈਆ ਰੁਪਈਆ ਪਾਈਏ ਤੇ ਸਾਡੇ ਲੱਖ ਰੁਪਇਆ ਇਕੱਠਾ ਹੋ ਜਾਂਦਾ।
ਅਕਸਰ ਹੀ ਤੁਸੀਂ ਪਿੰਡਾਂ ਦੇ ਵਿੱਚ ਮੰਜੇ ਜ਼ਰੂਰ ਦੇਖੇ ਹੋਣਗੇ, ਪਰ ਤੁਹਾਨੂੰ ਅੱਜ ਇੱਕ ਇਹੋ ਜਿਹਾ ਮੰਜਾ ਦਿਖਾਉਣ ਜਾ ਰਹੇ ਹਾਂ ਕਿ ਜਿਹੜਾ ਮੰਜਾ ਦੁਨੀਆ ਦਾ ਸਭ ਤੋਂ ਵੱਡਾ ਮੰਜਾ ਵੀ ਕਿਹਾ ਜਾ ਸਕਦਾ ਹੈ। ਇਹ ਮੰਜਾ ਅੰਮ੍ਰਿਤਸਰ 'ਚ ਹੈ ਤੇ ਪੂਰੇ ਸ਼ਾਇਦ ਦੁਨੀਆ ਦੇ ਵਿੱਚ ਇੱਕੋ ਇੱਕ ਇਹ ਮੰਜਾ। ਤੁਹਾਨੂੰ ਤਸਵੀਰ ਦਿਖਾਵਾਂਗੇ ਮੰਜੇ ਦੀ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਮੰਜਾ ਹੈ ਤੁਸੀਂ ਕਿਤੇ ਨਹੀਂ ਦੇਖਿਆ ਹੋਵੇਗਾ। ਅਕਸਰ ਹੀ ਪਿੰਡਾਂ ਦੇ ਵਿੱਚ ਜੇ ਅਸੀਂ ਘਰਾਂ ਦੇ ਵਿੱਚ ਮੰਜੇ ਦੇਖਦੇ ਹਾਂ, ਉਹ ਮੰਜੇ ਛੋਟੇ ਹੁੰਦੇ ਨੇ, ਪਰ ਇਹ ਜਿਹੜਾ ਮੰਜਾ ਹੈ ਇਹ ਐਡਾ ਵੱਡਾ ਮੰਜਾ ਹੈ ਕਿ ਤੁਸੀਂ ਅ, ਦੇਖ ਹੀ ਸਕਦੇ ਹੋ ਕਿ ਇੱਥੇ ਬਹੁਤ ਲੋਕੀ ਇੱਕ ਟਾਈਮ ਤੇ ਇੱਥੇ ਰੈਸਟ ਕਰ ਸਕਦੇ ਨੇ। ਕੁਝ ਲੋਕ ਤੁਸੀਂ ਦੇਖ ਸਕਦੇ ਹੋ ਇੱਥੇ ਰੈਸਟ ਵੀ ਕਰ ਰਹੇ ਨੇ। ਪਰ ਦੇਖਿਆ ਜਾਵੇ ਤੇ ਮੰਜੇ ਦੀ ਆਖਰ ਕਦੋਂ ਇਸ ਨੂੰ ਬਣਾਇਆ ਗਿਆ ਸੀਗਾ, ਕੀ ਇਹ ਸਾਰੀ ਕਹਾਣੀ ਇੱਥੇ ਜਿਹੜੇ ਲੋਕ ਬੈਠੇ ਨੇ ਉਹਨਾਂ ਕੋਲ ਹੀ ਜਾਣਾਂਗੇ ਆਖਰ ਇਸ ਮੰਜੇ ਨੂੰ ਕਦੋਂ ਬਣਾਇਆ ਗਿਆ ਹੈ, ਆਖਰ ਕੀ ਮਕਸਦ ਸੀਗਾ ਇਹ ਮੰਜੇ ਨੂੰ ਬਣਾਉਣ ਦਾ। ਤੇ ਇੱਥੇ ਕੁਝ ਲੋਕ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਾਜੂ ਪਹਿਲਵਾਨ ਨਾਮ ਹੈ।
ਹਾਂਜੀ ਭਾਈ, ਇਹ ਜਿਹੜਾ ਮੰਜਾ ਹੈ ਇਹ ਪੂਰੇ ਦੁਨੀਆ 'ਚ ਵੈਸੇ ਇੱਕੋ ਇੱਕ ਇੰਨਾ ਵੱਡਾ ਮੰਜਾ ਅੰਮ੍ਰਿਤਸਰ 'ਚ ਹੀ ਹੈ?
ਸਾਰੇ ਹਿੰਦੁਸਤਾਨ 'ਚ ਮੰਜਾ ਨਹੀਂ ਇਹਦੇ ਨਾਲ ਦਾ।
ਅੱਛਾ।
ਸਾਰੇ ਹਿੰਦੁਸਤਾਨ ਦੇ ਵਿੱਚ ਨਹੀਂ, ਇਹ ਪਰਜਾ ਬਰਾਦਰੀ ਦਾ ਵਾ।
ਅੱਛਾ।
ਸਾਡੇ ਇੱਥੇ ਸਾਡੀ ਬਰਾਦਰੀ ਕੋ ਖੋਤੇ ਘੋੜੇ ਬਾਅਦ ਆਉਂਦੇ ਨਾ, ਕੋਈ ਹਲਵਾਈ ਦਾ ਕੰਮ ਕਰਦਾ, ਕੋਈ ਫਰੂਟ ਦਾ ਕਰਦਾ, ਕੋਈ ਕੱਪੜੇ ਦਾ ਕੰਮ ਕਰਦਾ, ਸ਼ਾਮਾਂ ਨੂੰ ਇੱਥੇ ਰਮਾਨ ਕਰਦੇ ਆ ਰਹੇ।
ਅੱਛਾ।
ਸਾਡੇ ਸਾਡੇ ਪ- ਪਰਜਾ ਬਰਾਦਰੀ ਦੇ ਬੱਚੇ ਸਾਰੇ ਹੀ ਕੋਈ ਪਹਿਲਵਾਨੀ ਕਰਦੇ ਆ, ਪਹਿਲਵਾਨੀ ਕਰਦੇ ਮੁੜ ਕੇ ਰਾਤ ਨੂੰ ਇੱਥੇ ਆ ਕੇ ਭੁੜਕਦੇ ਆ।
ਅੱਛਾ।
ਇੱਥੇ ਆ ਕੇ ਭੁੜਕਦੇ, ਕੋਈ ਆਉਂਦੇ ਆ, ਕੋਈ ਰਮਾਨ ਗੱਲਾਂ ਗੁੱਲਾਂ ਆਪਣੇ ਕਰਦੇ ਆ, ਵੱਡੇ ਬੈਠੇ ਆ ਬ- ਸਾਹਮਣੇ ਤੁਹਾਡੇ ਸੁੱਤੇ ਆ, ਇਹ ਸਬਜ਼ੀ ਵੇਚਦੇ ਆਏ ਤੇ ਸਾਡੇ ਸਾਰੇ ਪਹਿਲਵਾਨ ਇੱਥੇ ਹੋਏ ਆ। ਸਾਡੇ ਤੇ ਇੰਦਰ ਪਹਿਲਵਾਨ ਮਲਤਾਨ, ਇੰਦਰ ਪਹਿਲਵਾਨ ਗੱਦਿਆਂ ਵਾਲੇ ਹੋਏ ਆ, ਛਿੰਦੇ ਭਲਵਾਨ ਦੇ ਡੈ- ਤਾਇਆ ਜੀ ਉਹਨਾਂ। ਭੱਟੋ ਭਲਵਾਨ ਸਾਡੇ ਬਾਹਰ ਦੇ ਮੁਲਕੋਂ ਸਿਵਲ ਰੋਡ ਲਿਆਇਆ ਵਾ। ਸਾਡਾ ਇੱਥੇ ਮੁੰਡਾ ਇਹ ਭਲਵਾਨ ਦਾ ਮੁੰਡੇ ਦਾ ਨਾਂ ਹੈਗਾ, ਕੀ ਨਾਂ ਕੀ ਨਾਂ ਦਾ ਭੁੱਲ ਗਿਆ।
ਇਹ ਮੰਜੇ ਦੀ?
ਅੱਛ ਮੰਜਾ ਸਾਡੇ ਸਾਡੇ ਵੱਡਿਆਂ ਦਾ ਜੀ। ਸਾਡੇ ਜਦੋਂ ਆਏ ਨਾ ਬਾਹਰੋਂ ਆਏ ਕੰਮ ਕਾਰ ਕਰਦੇ ਤੇ ਬਹਿੰਦੇ ਆ, ਕੋਈ ਜਾਤਰੂ ਆਉਂਦਾ ਨਾ, ਆਪਾਂ ਉੱਠ ਤੇ ਪਰੇ ਹੋ ਜਾਂਦੇ ਹਾਂ।
ਹਾਂਜੀ। ਅੱਛਾ।
ਬੜੇ ਖੁਸ਼ ਹੁੰਦੇ ਆ। ਅੱਜ ਜਾਤਰੂ ਘੱਟੋ ਘੱਟ ਸੱਠ ਸੱਤਰ ਜਾਤਰੂ ਆਏ ਸਵੇਰੇ ਨੌ ਵਜੇ।
ਅੱਛਾ।
ਬੜੇ ਖੁਸ਼ ਹੁੰਦੇ ਆ, ਆਪਾਂ ਪਰੇ ਹੋ ਜਾਂਦੇ ਹਾਂ ਆਪ। ਤੇ ਜਾਤਰੂ ਬੈਠਣ, ਮਾਣ ਕਰਨ, ਜੋ ਮਰਜ਼ੀ ਕਰਨ। ਸਾਡੀ ਪਰਜਾ ਬਰਾਦਰੀ ਦਾ ਮੰਜਾ ਵਰਲਡ 'ਚ ਮਸ਼ਹੂਰ ਹੈ। ਸਾਡੇ ਇਹ ਪੰਤਾਲੀ ਕਿਲੋ ਵਾਣ ਲੱਗਦਾ, ਸਾਲ ਬਾਅਦ ਨਵਾਂ ਬਣਾਉਂਦੇ ਆ ਆਪਾਂ। ਰੁਪਈਆ ਰੁਪਈਆ ਪਾਈਏ ਤੇ ਸਾਡੇ ਲੱਖ ਰੁਪਏ ਇਕੱਠਾ ਹੋ ਜਾਂਦਾ।
ਲੱਖ ਰੁਪਏ 'ਚ ਮੰਜਾ ਤਿਆਰ ਹੁੰਦਾ?
ਲੱਖ ਰੁਪਏ ਮੰਜਾ ਤਿਆਰ ਨਹੀਂ, ਆਪਾਂ ਇੱਕ ਰੁਪਈਆ ਪਾਈਏ ਨਾ, ਸਾਡੀ ਬਰਾਦਰੀ ਰੁਪਈਆ ਰੁਪਈਆ ਪਾਵੇ ਨਾ, ਆਪਾਂ ਕਿਸੇ ਬਾਹਰ ਤੋਂ ਨਹੀਂ ਲੈਂਦੇ।
ਅੱਛਾ ਅੱਛਾ।
ਸਾਨੂੰ ਭਾਵੇਂ ਲੱਖ ਕੋਈ ਕਵੇ ਜ਼ੋਰ ਲਾਵੇ ਨੇ, ਆਪਾਂ ਲੈਂਦੇ ਨਹੀਂ।
ਅੱਛਾ।
ਸਾਡੀ ਰੁਪਈਆ ਰੁਪਈਆ ਪਾਵੇ, ਲੱਖ ਰੁਪਈਆ ਤੇ ਇਕੱਠਾ ਹੋ ਜਾਂਦਾ ਸਾਡੀ ਬਰਾਦਰੀ ਦਾ, ਪਰਜਾਪਤ ਬਰਾਦਰੀ ਦਾ।
ਅੱਛਾ।
ਇਹ ਸਾਰੀ ਪਰਜਾਪਤ ਦੀ ਸ਼ਾਨ ਹੈਗੀ ਆ।
ਹਾਂਜੀ।
ਇਹ ਗੁਰੂ ਰਾਮਦਾਸ ਦੀ ਨਗਰੀ ਦਾ ਮੰਜਾ ਵਾ, ਗੁਰੂ ਰਾਮਦਾਸ ਦੀ ਨਗਰੀ ਬੈਠੇ ਆ, ਬੜੀ ਕਿਰਪਾ ਗੁਰੂ ਰਾਮਦਾਸ ਦੀ ਹੈਗੀ ਆ।
ਜੀ ਜੀ।
ਇੱਥੇ ਬੜੇ ਬੜੇ ਤਕੜੇ ਪਹਿਲਵਾਨ ਆਏ, ਸਾਡੇ ਦਾਰਾ ਸਿੰਘ ਪਹਿਲਵਾਨ ਆਇਆ, ਸਾਡੇ ਗੁਆਂਢੀ ਬਿਲਕੁਲ ਸਾਹਮਣੇ ਘਰ ਆ।
ਅੱਛਾ, ਦਾਰਾ ਸਿੰਘ ਜੀ ਉਹਨਾਂ ਦਾ?
ਹਾਂਜੀ, ਬਿਲਕੁਲ ਸਾਹਮਣੇ ਘਰ ਆ, ਇੱਧਰ ਨਾਲ ਮੋੜ ਦੇ ਉੱਪਰ ਸਾਡੇ ਘਰ ਆ।
ਅੱਛਾ।
ਬੜੇ ਬੜੇ ਤਕੜੇ ਪਹਿਲਵਾਨ ਸਾਡੇ ਤੇ ਇੰਦਰ ਪਹਿਲਵਾਨ ਹੋਇਆ ਛਿੰਦੇ ਗੱਦਿਆਂ ਵਾਲੇ ਭ- ਤਾਇਆ ਜੀ, ਤੇ ਭੱਟੋ ਪਹਿਲਵਾਨ ਹੋਇਆ, ਸੁਰਜੀਤ ਸਿੰਘ ਪਹਿਲਵਾਨ ਪਰਜਾਪਾ ਬਰਾਲੀ ਪ੍ਰਧਾਨ ਹੋਏ ਆ, ਸੋਹਣ ਸਿੰਘ ਬੀਏ ਸਾਡੇ ਉਸਮੇਂ ਚੰਬਾ ਬਣਿਆ, ਚੰਬਿਓਂ ਗੁਰਜ ਲਿਆਏ ਪਿਓਰ ਚਾਂਦੀ ਦਾ ਢਾਹ ਦੇ ਕੁਸ਼ਤੀ।
ਜੀ ਜੀ। ਜੀ ਜੀ।
ਸੋ ਉਹ ਸਾਰੇ ਸਾਡੇ ਸਭ ਸਭ ਪੰਜਾਬ ਦੇ ਵਿੱਚ ਕੋਚ ਸਾਡੇ ਵੱਡੇ ਪੰਜਾਬ ਦੇ ਵਿੱਚੋਂ ਸੋਹਣ ਪਹਿਲਵਾਨ ਬੀਏ।
ਜੀ ਜੀ।
ਸਾਡੇ ਇੰਦਰ ਪਹਿਲਵਾਨ ਆਇਆ, ਚੰਨਾ ਪਹਿਲਵਾਨ ਆਇਆ, ਰਤਨ ਪਹਿਲਵਾਨ ਆਇਆ, ਇੰਦਰ ਪਹਿਲਵਾਨ ਆਇਆ, ਸਾਰੇ ਬੜੇ ਬੜੇ ਤਗੜੇ ਪਹਿਲਵਾਨ ਹੋਏ, ਬਹੁਤ ਬਹੁਤ ਤਗੜੇ ਪਹਿਲਵਾਨ। ਸੰਨੀ ਢਪਾਲ ਸਾਡਾ ਬੇਟ, ਸਾਡਾ ਬੱਚਾ ਭਤੀਜਾ ਸਾਡਾ ਬਾਹਰ ਦੇ ਮੁਲਕੋਂ ਸਿਵਲ ਰੋਡ ਤੇ ਦੂਜੇ ਨੰਬਰ ਤੇ ਪਹਿਲਵਾਨ ਫਾਈਟ ਆਇਆ।
ਅੱਛਾ।
ਉਹਦੇ ਡੈਡੀ ਦਾ ਨਾਂ ਹੈਗਾ ਭੋ- ਅਹ ਕੀ ਨੰਬਰ ਕੀ ਨਾਂ
ਮਤਲਬ ਕਿ ਕਿਸੇ ਟਾਈਮ ਦਾਰਾ ਸਿੰਘ ਜੀ ਵੀ ਇਸੇ ਮੰਜੇ ਉੱਤੇ ਬੈਠੇ?
ਦਾਰਾ ਸਿੰਘ ਸਾਡਾ ਗੁਆਂਢੀ, ਦਾਰਾ ਸਿੰਘ ਦਾ- ਦਾਰਾ ਸਿੰਘ ਸਾਡਾ ਗੁਆਂਢੀ ਹੈ। ਸੰਨੀ ਢਪਾਲ ਸਾਡਾ ਪ- ਮੁੰਡਾ ਲੜਕਾ ਲਿਆਇਆ, ਪੱਪੂ ਪਹਿਲਵਾਨ ਦਾ ਲੜਕਾ ਵਾ, ਉਹ ਵੀ ਕੋਚ ਰਿਹਾ। ਉਹ ਉਹ ਮੁੰਡਾ ਮੁਲਾਜ਼ਮ ਆ ਪੀਏਪੀ 'ਚ, ਬਹੁਤ ਹੀ ਅੱਛਾ ਪਹਿਲਵਾਨ ਹੈਗਾ। ਸਾਡੇ ਬਹੁਤ ਬਹੁਤ ਸੋਹਣੇ ਪਹਿਲਵਾਨ ਹੋਏ ਇੱਥੇ, ਗੁਰਦੀਪ ਪਹਿਲ।
ਗੱਲ ਕਰਨੀ ਪਹਿਲਵਾਨ। ਹਾਂਜੀ, ਬੋਲੋ। ਤੇ ਮੰਜੇ ਦਾ
ਸਾਡੇ ਮੰਜਾ ਜੀ ਦਾਦੇ ਪੜਦਾਦੇ ਦੇ ਵੇਲੇ ਦਾ ਮੰਜਾ ਪਿਆ, ਪਝੱਤਰ ਸਾਲ ਤੋਂ ਉੱਪਰ ਹੋ ਚੱਲੇ, ਪਝੱਤਰ ਸਾਲ ਤੋਂ ਅੱਪ ਹੁੰਦੇ, ਘੱਟ ਨਹੀਂ ਹੁੰਦੇ।
ਤੇ ਮਤਲਬ ਕਿ ਇਹ ਜਦੋਂ ਮੁਰੰਮਤ ਹੁੰਦੀ ਮੰਜੇ ਦੀ, ਇੱਕ ਹਰ ਇਹ ਹਰ ਸਾਲ ਬਾਅਦ ਕਰਾਉਂਦੇ ਤੁਸੀਂ?
ਆਹ ਸਾਲ ਬਾਅਦ ਨਵਾਂ ਪੈਂਦਾ ਇਹ ਵਾਣ, ਇਹ ਸ- ਸਾਲ ਬਾਅਦ ਬਦਲਿਆ ਜਾਂਦਾ।
ਜੀ ਜੀ ਜੀ।
ਸਭ ਤੋਂ ਪੁਰਾਣੀ ਇਹ ਹੈਗੀ ਆ ਇਹ ਬਾਈ, ਸਭ ਤੋਂ ਪੁਰਾਣੀ ਇਹ ਬਾਈ ਹੈਗੀ ਆ।
ਜੀ ਜੀ।
ਇਹ ਨਵੀਂ ਸਾਵਾਂ ਦੀਆਂ ਨਵੀਆਂ ਫੇਰ ਪਈਆਂ।
ਅੱਛਾ, ਇਹ ਜਿਹੜੀ ਇਹ ਲੱਕੜ ਹੈ, ਇਹ ਜਿਹੜੀ ਤੁਸੀਂ ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ, ਜਿਹੜੀ ਲੱਕੜ ਦੀ ਗੱਲ ਕੀਤੀ ਗਈ ਹੈ, ਇਹ ਜਿਹੜੀ ਲੱਕੜ ਹੈ ਸਭ ਤੋਂ ਜ਼ਿਆਦਾ ਪੁਰਾਣੀ ਹੈ। ਆਖਰ ਕਹਿ ਸਕਦੇ ਹਾਂ ਜਦੋਂ ਇਹ ਤਿਆਰ ਹੋਇਆ ਸੀਗਾ ਮੰਜਾ, ਉਦੋਂ ਦੀ ਇਹ ਲੱਕੜ ਹੈ। ਤੇ ਇਹ ਜਿਹੜਾ ਟੈਲੀਫੋਨ ਐਕਸਚੇਂਜ ਜਿਹੜਾ ਏਰੀਆ ਹੈ, ਇੱਥੇ ਬੜੇ ਹੀ ਲੋਕੀ ਆਉਂਦੇ ਨੇ, ਟੂਰਿਸਟ ਆਉਂਦੇ ਨੇ ਜਿਹੜੇ ਇਸ ਨੂੰ ਦੇਖ ਕੇ ਜਾਂਦੇ ਨੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਇੱਥੇ ਪੱਖਾ ਵੀ ਲੱਗਿਆ ਹੋਇਆ, ਸਜਾਇਆ ਗਿਆ ਵਾ ਬੜੇ ਵਧੀਆ ਤਰ੍ਹਾਂ। ਮਤਲਬ ਕਿ ਇੱਥੇ ਲੋਕੀ ਆ ਕੇ ਰੈਸਟ ਕਰਦੇ ਨੇ। ਤੁਸੀਂ ਦੇ ਆਸੇ ਪਾਸੇ ਦੇਖਿਆ ਜਾਵੇ ਤੇ ਟਾਂਗੇ ਵਾਲੇ ਜਿਹੜੇ ਜਿਹੜੇ ਘੋੜੇ ਚਾਲਕ ਨੇ, ਜਿਹੜੇ ਘੋੜਾ ਚਲਾਉਂਦੇ ਨੇ, ਟਾਂਗਾ ਚਲਾਉਂਦੇ, ਉਹ ਵੀ ਇੱਥੇ ਆ ਕੇ ਰੈਸਟ ਕਰਦੇ ਨੇ। ਜਿਸ ਤਰ੍ਹਾਂ ਕਿਹਾ ਗਿਆ ਕਿ ਦਾਰਾ ਸਿੰਘ ਜੀ ਹੋਣੀ ਵੀ ਜਿਹੜੇ ਇੱਥੇ ਲਾਗੇ ਗੁਆਂਢੀ ਸੀਗੇ ਉਹ।